ਕੰਪਨੀ ਨੇ 2022 ਤੋਂ ਲੈ ਕੇ 2024 ਤੱਕ ਰਜਿਸਟਰੀਆਂ ਕਰਾਈਆਂ ਨੇ। ਤਕਰੀਬਨ 13-14 ਮਸ਼ਤੀਲਾਂ ਜੋ ਮੀਆਂਪੁਰ ਚਾਂਗਰ ਦੀਆਂ ਉਹਦੇ ਵਿੱਚ ਕਰਾਈਆਂ, ਜੋ ਇੱਕ ਕੁੱਲ ਰਕਬਾ 4 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ, ਜਿੱਥੇ ਮੌਜੂਦਾ ਅਮਾਰੀ ਹਿੱਲ ਦੇ ਨਾਮ ਤੇ ਪ੍ਰੋਜੈਕਟ ਕੰਪਨੀ ਵੱਲੋਂ ਲਾਇਆ ਜਾ ਰਿਹਾ ਹੈ। ਉਸ ਜਗ੍ਹਾ ਤੋਂ 2 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਔਰ 2 ਕਿਲੋਮੀਟਰ ਛਿਪਦੇ ਵਾਲੇ ਪਾਸੇ ਤੱਕ ਦੀ ਮਸ਼ਤੀਲਾਂ ਦੇ ਵਿੱਚੋਂ ਮੁਸ਼ਤਰਕੇ ਖਾਤੇ ਚੋਂ ਹਿੱਸਿਆਂ ਦੀ ਖਰੀਦ ਕੀਤੀ ਗਈ ਹੈ, ਪਰ ਕਬਜ਼ਾ ਜਿਹੜਾ ਹੈ ਉਹ ਸਿਰਫ ਇੱਕ ਜਗ੍ਹਾ ਤੇ ਹੀ ਕੀਤਾ ਜਾ ਰਿਹਾ ਹੈ, ਜਦਕਿ ਉੱਥੇ ਹੋਰ ਵੀ ਹਿੱਸੇਦਾਰ ਬੈਠੇ ਹੈ, ਜਿਨ੍ਹਾਂ ਚੋਂ ਸੱਜਣ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਸਵਰਨ ਸਿੰਘ ਦੇ ਨਾਮ ਤੇ ਸਵਰਨ ਸਿੰਘ ਵਰਸਸ S7 holding ਦੇ ਨਾਮ ਤੇ ਸਿਵਲ ਸੂਟ ਖਰੜ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਉਹਦੇ ਵਿੱਚ 10 ਪਲੇਂਟਿਫਸ ਨਾਲ ਹੋਰ ਨੇ, ਟੋਟਲ 11 ਬੰਦਿਆਂ ਵੱਲੋਂ ਉਹ ਜਿਹੜਾ ਕੇਸ ਫਾਈਲ ਕੀਤਾ ਗਿਆ। ਉਹਦੇ ਵਿੱਚ ਅਦਾਲਤ ਵੱਲੋਂ ਜਿਹੜੀ ਹੈ ਸਟੇ ਪਹਿਲੀ ਤਰੀਕ ਤੇ ਹੀ ਦੇ ਦਿੱਤੀ ਸੀ, 3 ਅਪ੍ਰੈਲ 2024 ਨੂੰ ਇੰਟਰਿਮ ਸਟੇ ਕਰਤੀ ਸੀ, ਕੰਸਟਰਕਸ਼ਨ ਤੇ ਰੋਕ ਲਾ ਦਿੱਤੀ ਸੀ। ਉਸ ਤੋਂ ਬਾਅਦ ਜਦ ਕੰਪਨੀ ਅਦਾਲਤ ਦੇ ਵਿੱਚ ਪੇਸ਼ ਹੋਈ, ਉਹਨਾਂ ਨੇ ਆਪਣਾ ਪੱਖ ਰੱਖਿਆ, ਆਪਣੀ ਰਜਿਸਟਰੀਆਂ ਲਾਈਆਂ, ਤਾਂ ਕੋਰਟ ਨੇ ਦੋਹੇ ਧਿਰਾਂ ਦੀ ਗੱਲ ਨੂੰ ਸੁਣ ਕੇ ਬਹਿਸ ਹੋਣ ਤੋਂ ਬਾਅਦ ਸਟੇ ਜਿਹੜੀ ਆ ਉਹ 20/5/2024 ਨੂੰ ਪੱਕੀ ਕਰਤੀ ਕਿ ਤੁਸੀਂ ਇਹਦੇ ਵਿੱਚ ਜਦ ਤੱਕ ਤਕਸੀਮ ਨਹੀਂ ਕਰਾਉਂਦੇ, ਤੁਸੀਂ ਜਗ੍ਹਾ ਲਈ ਹੈ ਜਿਹੜੀ ਉਹ 13-14 ਟੁਕੜਿਆਂ ਦੇ ਵਿੱਚ ਖਰੀਦ ਕੀਤੀ ਹੈ, ਆਪਣੀ ਜ਼ਮੀਨ ਤਕਸੀਮ ਕਰਾਓ, ਆਪਣਾ ਟੱਕ ਇਕੱਠਾ ਕਰਾਓ, ਉਸ ਤੋਂ ਬਿਨਾਂ ਤੁਸੀਂ ਕੋਈ ਉਸਾਰੀ ਨਹੀਂ ਕਰੋਗੇ। ਉਸ ਦੇ ਬਾਵਜੂਦ ਵੀ ਜਿਹੜਾ ਹੈ ਕੰਪਨੀ ਉੱਥੇ ਅੱਜ ਦੀ ਡੇਟ 'ਚ ਕੰਮ ਕਰ ਰਹੀ ਹੈ। ਇਸ ਤੋਂ ਇਲਾਵਾ ਜਦੋਂ ਇਸ ਸਟੇ ਆਰਡਰ ਦੇ ਸੰਬੰਧ 'ਚ ਪਹਿਲਾਂ ਜਦੋਂ 3 ਅਪ੍ਰੈਲ 2024 ਨੂੰ ਸਟੇ ਹੋਈ ਆ, ਉਸ ਤੋਂ ਬਾਅਦ ਸਰਦਾਰ ਸੱਜਣ ਸਿੰਘ ਹੋਣੀ ਉੱਥੇ ਗਏ ਆ ਜ਼ਮੀਨ ਦੇ ਵਿੱਚ ਨਾਲ ਆਪਣੇ ਪਰਿਵਾਰ ਦੇ ਬੰਦਿਆਂ ਨੂੰ ਲੈ ਕੇ, ਤਾਂ ਇਹਨਾਂ ਨਾਲ ਕੁੱਟਮਾਰ ਕੀਤੀ ਗਈ, ਜਿਹਦੀ ਮੈਂ ਚਾਹੂੰਗਾ ਜੀ ਇੱਕ ਵਾਰ ਵੀਡੀਓ ਪਲੇ ਕਰਿਓ, ਕਾਈਂਡਲੀ ਸਾਰਿਆਂ ਨੂੰ ਦਿਖਾਉਣਾ ਚਾਹੂੰਗਾ।
ਤੈਨੂੰ ਕਿਰਪਾਨ ਮਾਰ, ਕਿਰਪਾਨ ਮਾਰ। ਠੀਕ ਹੈ, ਮੇਰੀ ਜ਼ਮੀਨ ਹੈ, ਮੈਂ ਲਾ ਸਕਦਾ, ਮੈਂ ਖੜ ਜਾ ਆਪਣੀ ਜ਼ਮੀਨ ਹੈ। ਹਾਂ, ਆਪਣੀ ਜ਼ਮੀਨ ਹੈ। ਬਸ ਠੀਕ ਹੈ ਜੀ। ਮੇਰੀ ਜ਼ਮੀਨ ਹੈ, ਮੈਂ ਮਰਨਾ ਤੂੰ ਜਿਹੜੇ ਕਿਰਪਾਨਾਂ ਚੱਕਦਾ ਨਾ ਤੈਨੂੰ ਦੱਸੋ ਮੈਨੂੰ ਕੁਝ ਨਹੀਂ ਮਿਲਿਆ। ਮੈਨੂੰ ਨਹੀਂ, ਮੈਂ ਢਿੱਲਾ ਜਿਹੜਾ ਮਾਰਦੇ ਕਿਰਪਾਨ ਤੈਨੂੰ ਤੂੰ ਵੀ ਮਰਵਾ ਦੇ, ਮੈਂ ਮਰਵਾ ਦੇ। ਤੇਰੇ ਹੱਥ ਨਾਲ ਕਿਰਪਾਨ ਕਰਨੀ।
ਸੋ ਇਹਦੇ 'ਚ ਤੁਸੀਂ ਸਭ ਨੇ ਦੇਖਿਆ ਵੀ ਜਿਹੜਾ ਨਿਹੰਗ ਸਿੰਘ ਹੈ, ਇਹ ਕੰਪਨੀ ਦਾ ਕਰਿੰਦਾ ਹੈ, ਸੁਖਵਿੰਦਰ ਸਿੰਘ ਇਹਦਾ ਨਾਮ ਹੈ। ਇਹਦੇ ਵੱਲੋਂ ਮੁਕੱਦਮਾ ਨੰਬਰ 30 ਮਿਤੀ 19/5/2024 ਥਾਣਾ ਬਲਾਕ ਮਾਜਰੀ ਦੇ ਵਿੱਚ ਸੱਜਣ ਸਿੰਘ ਤੇ ਹੋਰ ਵਿਅਕਤੀਆਂ ਦੇ ਖਿਲਾਫ ਦਰਜ ਕਰਾਇਆ ਗਿਆ।
ਜਿਹਦੇ ਵਿੱਚ ਉਹਨੇ ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਹੈ ਕਿ ਸੱਜਣ ਸਿੰਘ ਵੱਲੋਂ ਮੇਰੇ ਪੱਤੀਆਂ ਮਾਰੀਆਂ ਗਈਆਂ, ਮੇਰੇ ਹੱਥ 'ਚੋਂ ਖੂਨ ਨਿਕਲ ਰਿਹਾ। ਆਹ ਵੀਡੀਓ ਤੁਹਾਡੇ ਸਾਹਮਣੇ ਹੈ, ਬਿਲਕੁਲ ਸਪਸ਼ਟ ਹੈ ਕਿ ਕੁੜਤਾ ਸੱਜਣ ਸਿੰਘ ਦਾ ਖੂਨ ਨਾਲ ਲਿਬੜਿਆ ਹੋਇਆ ਤੇ ਉਹਨੇ ਕਿਹਾ ਕਿ ਜਦੋਂ ਮੇਰੇ ਤੇ ਹਮਲਾ ਹੋਇਆ, ਕਿਉਂਕਿ ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਮੈਂ ਆਪਣੀ ਕਿਰਪਾਨ ਕੱਢੀ। ਉਹਦੀ ਆਪਣੀ ਕਿਰਪਾਨ ਆਪਣੀ ਜਗ੍ਹਾ ਤੇ ਮੌਜੂਦ ਹੈ ਤੇ ਹੱਥ ਵਿੱਚ ਉਹਨੇ ਦੂਜਾ ਹਥਿਆਰ ਫੜਿਆ ਹੋਇਆ। ਪਰ ਇਸ ਵੀਡੀਓ ਨੂੰ ਅੱਖੋਂ ਪਰੋਖੇ ਕਰਦੇ ਹੋਏ ਬਲਾਕ ਮਾਜਰੀ ਥਾਣੇ ਵੱਲੋਂ ਸੱਜਣ ਸਿੰਘ ਤੇ ਬਾਕੀ ਵਿਅਕਤੀਆਂ ਦੇ ਖਿਲਾਫ ਇਹ ਮੁਕੱਦਮਾ 19 ਮਈ 2024 ਨੂੰ ਦਰਜ ਕੀਤਾ ਗਿਆ, ਜਿਹਦੇ 'ਚ ਸੈਕਸ਼ਨ 324, 323, 447। 447 ਹੁੰਦਾ ਕਿਸੇ ਦੀ ਜਗ੍ਹਾ 'ਚ ਧੱਕੇ ਨਾਲ ਵੜ ਜਾਣਾ। ਇਹਨਾਂ ਦੀ ਆਪਣੀ ਜ਼ਮੀਨ ਦੀ ਮਾਲਕੀ ਹੈ, ਆਪਣੇ ਪਰਿਵਾਰ ਦੀ ਮਾਲਕੀ ਹੈ, ਪਰ ਇਹਨਾਂ ਦੇ ਖਿਲਾਫ ਆਪਣੀ ਜ਼ਮੀਨ 'ਚ ਹੀ ਟ੍ਰੈਸਪਾਸਿੰਗ ਦਾ ਕੇਸ ਜਿਹੜਾ ਇਹਨਾਂ ਦੇ ਖਿਲਾਫ ਦਰਜ ਕੀਤਾ ਗਿਆ। ਇਸੇ ਤਰ੍ਹਾਂ 20 ਦਸੰਬਰ 2023 ਨੂੰ ਇੱਕ ਮੁਕੱਦਮਾ ਨੰਬਰ 65 ਇਸੇ ਸੁਖਵਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਗਿਆ ਸੀ ਇੱਕ ਹੋਰ ਜ਼ਿਮੀਂਦਾਰ ਦੇ ਖਿਲਾਫ, ਜਿਹਦੇ 'ਚ ਗੁਰਨਾਮ ਸਿੰਘ ਨੂੰ ਵੀ ਸ਼ਾਮਲ ਕੀਤਾ ਗਿਆ ਉਹਨਾਂ ਦਾ ਨਾਮ, ਕਿ ਇਹ ਵੀ ਮੌਕੇ ਤੇ ਆਏ ਨੇ। ਉਸ ਜ਼ਮੀਨ ਦੇ ਵਿੱਚ ਕੋਈ ਬੋਰ ਨਹੀਂ, ਕੋਈ ਉੱਥੇ ਮੋਟਰ ਨਹੀਂ ਲੱਗੀ, ਕੋਈ ਬਿਜਲੀ ਦਾ ਕਨੈਕਸ਼ਨ ਨਹੀਂ, ਜਦ ਕਿ ਬਾਅਦ ਚ 379 ਧਾਰਾ ਵੀ ਉਹਨੂੰ ਨਾਨ ਬੇਲੇਬਲ ਦੇ ਵਿੱਚ ਲਿਆਉਣ ਲਈ ਐਡ ਕੀਤੀ ਗਈ ਹੈ ਉਸ ਮੁਕੱਦਮੇ ਦੇ ਵਿੱਚ। ਤਾਂ ਇਹ ਮੋਟਰ ਦੀ ਉੱਥੋਂ ਚੋਰੀ ਦਿਖਾਈ ਹੈ ਕਿ ਸਾਡਾ ਬੋਰ ਹੋਇਆ ਹੋਇਆ ਸੀ, ਜਿਹਦੇ 'ਚੋਂ ਉਹ ਵਿਅਕਤੀ ਜ਼ਿਮੀਂਦਾਰ ਜਿਹਦੀ ਜ਼ਮੀਨ ਹੈ, ਉਹ ਮੋਟਰ ਚੋਰੀ ਕਰਕੇ ਲੈ ਗਿਆ, ਜਦ ਕਿ ਉੱਥੇ ਕੋਈ ਖੱਡਾ ਹੀ ਨਹੀਂ ਹੈ, ਨਾ ਅੱਜ ਤੱਕ ਬੋਰਵੈਲ ਉੱਥੇ ਹੋਇਆ ਹੋਇਆ। ਸੋ ਇਹ ਸੁਖਵਿੰਦਰ ਸਿੰਘ ਇਹਨਾਂ ਨੇ ਕੰਪਨੀ ਨੇ ਜਿਹੜਾ ਅੱਗੇ ਕੀਤਾ ਹੋਇਆ। ਇਸ ਤੋਂ ਬਿਨਾਂ ਜਦੋਂ ਕੰਪਨੀ ਨੇ ਆਪਣੇ ਅਮਾਰੀ ਹਿੱਲ ਦੇ ਪ੍ਰੋਜੈਕਟ ਦੀ ਅਪਰੂਵਲ ਲਈ ਕਾਰਵਾਈ ਆਰੰਭ ਕੀਤੀ ਹੈ, ਤਾਂ 14/9/2023 ਨੂੰ ਪੱਤਰ ਨੰਬਰ 1678 ਹੈ, ਨਾਇਬ ਤਹਿਸੀਲਦਾਰ ਮਾਜਰੀ ਦੀ ਰਿਪੋਰਟ ਹੈ, ਜਿਹਦੇ ਵਿੱਚ ਕੇਵਲ ਤੇ ਕੇਵਲ ਉਹਨੇ ਜਿਹੜੀ ਸਾਲਮ ਲਿਖੀ ਹੈ ਰਜਿਸਟਰੀ ਇਹਨਾਂ ਦੀ ਮਾਲਕੀ 221 ਕਨਾਲ 16 ਮਰਲੇ ਇੱਕ ਟੱਕ ਹੈ। ਉਸ ਤੋਂ ਇਲਾਵਾ ਬਾਕੀ ਸਾਰੀ ਜ਼ਮੀਨ ਦੇ ਵਿੱਚ ਇਹਨਾਂ ਦੀ ਮੁਸ਼ਤਰਕੇ ਖਾਤਿਆਂ ਚੋਂ ਹਿੱਸਿਆਂ ਦੀ ਖਰੀਦ ਕੀਤੀ ਗਈ ਹੈ। ਇਸ ਰਿਪੋਰਟ ਦੇ ਆਧਾਰ ਤੇ CLU ਜਦੋਂ ਅਪਲਾਈ ਕੀਤਾ ਇਹਨਾਂ ਨੇ ਗਮਾਡਾ ਦੇ ਕੋਲ, ਉੱਥੇ ਕੰਸੈਂਟ ਰਿਕੁਆਇਰਡ ਹੁੰਦੀ ਹੈ ਜ਼ਿਮੀਂਦਾਰਾਂ ਦੀ, ਜਿਹੜੇ ਮੁਸ਼ਤਰਕੇ ਖਾਤੇ 'ਚ ਜਿਹੜੇ ਤੁਹਾਡੇ ਨਾਲ ਸਾਂਝੀਵਾਲ ਹੁੰਦੇ ਨੇ, ਉਹਨਾਂ ਦੀ ਭਾਈਵਾਲੀ ਦੇ ਸੰਬੰਧ ਹੋਣ ਕਰਕੇ ਜਾਂ ਤਾਂ ਉਹਨਾਂ ਤੋਂ ਕੰਸੈਂਟ ਲੈਣੀ ਪੈਂਦੀ ਹੈ ਜਾਂ ਤੁਹਾਨੂੰ ਐਗਰੀਮੈਂਟ ਪੇਸ਼ ਕਰਨੇ ਪੈਂਦੇ ਹੈ। ਪਰ ਨਾ ਤਾਂ ਕਿਸੇ ਜ਼ਿਮੀਂਦਾਰ ਨੇ ਕੋਈ ਕੰਸੈਂਟ ਲੈਟਰ ਦਿੱਤੀ ਹੈ, ਨਾ ਕਿਸੇ ਨੇ ਐਗਰੀਮੈਂਟ ਕਰਿਆ। ਪਰ ਇਹਨਾਂ ਨੇ ਉੱਥੇ ਜਿਹੜਾ ਇਹ ਅਪਰੂਵ ਕਰਾਇਆ ਹੈ, 481 ਕਨਾਲਾਂ ਦਾ ਪ੍ਰੋਜੈਕਟ ਇੱਕ ਟੱਕ ਦੇ ਵਿੱਚ ਅਪਰੂਵ ਕਰਾਇਆ, ਜਿਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਉੱਥੇ ਨਕਸ਼ਾ ਜਿਹੜਾ ਸਬਮਿਟ ਕੀਤਾ ਹੈ। ਇਹ ਨਕਸ਼ਾ ਹੈ ਜੀ, ਹੱਦ ਪਿੰਡ ਹਰਨਾਮਪੁਰ। ਇਹਦੇ ਵਿੱਚ ਆਹ ਇਕੱਠੇ ਟੱਕ ਦੇ ਵਿੱਚ ਕੰਟੀਨਿਊਸਲੀ ਇਹਨਾਂ ਨੇ ਬਣਾ ਕੇ ਉਹ ਕੀਤਾ ਤੇ ਉਹਦਾ ਲੇਆਊਟ ਪਲਾਨ ਜਿਹੜਾ DTP ਕੋਲ ਸਬਮਿਟ ਕੀਤਾ, ਇਹ ਸਿੰਗਲ ਟੱਕ ਦੇ ਵਿੱਚ ਦਿਖਾਇਆ ਗਿਆ। ਸੋ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਇਹ ਜਿਹੜੀ ਕੰਸੈਂਟ ਲੈਟਰ ਹੈ, ਕਿਉਂਕਿ ਅਸੀਂ ਗਮਾਡਾ ਕੋਲ ਵੀ ਅਪਰੋਚ ਕਰੀ ਸੀ ਵੀ ਜਿਹੜੇ ਡਾਕੂਮੈਂਟਸ ਇਹਨਾਂ ਨੇ ਨਾਲ ਲਾਏ ਉਹ ਸਾਨੂੰ ਪ੍ਰੋਵਾਈਡ ਕੀਤੇ ਜਾਣ, ਉਹ ਉਹਨਾਂ ਨੇ ਸਾਨੂੰ ਡਿਨਾਈ ਕਰਤਾ ਕਿ ਅਸੀਂ ਤੁਹਾਨੂੰ ਇੱਦਾਂ ਨਹੀਂ ਦੇ ਸਕਦੇ, ਜਿਨ੍ਹਾਂ ਦੀ ਮਾਲਕੀ ਹੈ ਸਿਰਫ ਉਹਨਾਂ ਨੂੰ ਦੇਵਾਂਗੇ। ਸੋ ਇਸ ਤੋਂ ਬੜਾ ਸਪਸ਼ਟ ਹੁੰਦਾ ਹੈ ਕਿ KBS Sidhu ਨੇ ਆਪਣਾ ਇਨਫਲੂਐਂਸ ਯੂਜ਼ ਕਰਦੇ ਹੋਏ ਗਮਾਡਾ ਕੋਲ ਜਾਂ ਤਾਂ ਜਾਅਲੀ ਦਸਤਾਵੇਜ਼ ਦਿੱਤੇ ਹੈ ਜਾਂ ਵੱਡੇ ਅਫਸਰਾਂ ਦੀ ਮਿਲੀ ਭੁਗਤ ਨਾਲ ਇੱਕ ਟੱਕ ਦੇ ਵਿੱਚ ਜਿਹੜਾ ਇਹ ਅਪਰੂਵ ਕਰਾਇਆ, ਜਦਕਿ ਉਹਨਾਂ ਦੀ ਇੱਥੇ 55 ਏਕੜ ਦੀ ਇਕੱਠੀ ਮਾਲਕੀ ਹੈ ਨਹੀਂ, ਜੋ ਕਿ 4 ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲੀ ਹੋਈ ਹੈ। ਇਸ ਤੋਂ ਬਾਅਦ ਜਿਹੜਾ ਹੈ ਜੀ, ਇਹਨਾਂ ਨੇ ਜਦੋਂ ਰੇਰਾ ਨੰਬਰ ਅਪਲਾਈ ਕੀਤਾ, ਤਾਂ ਰੇਰਾ ਨੰਬਰ ਦੇ ਵਿੱਚ ਵੀ ਜਿਹੜੀ ਹੈ ਇਹਨਾਂ ਦੀ ਰਿਪੋਰਟ ਆਈ ਹੋਈ ਹੈ, ਇੱਕ ਲੀਗਲ ਟਾਈਟਲ ਸਰਚ ਰਿਪੋਰਟ ਹੁੰਦੀ ਹੈ, ਉਹਦੇ 'ਚ ਵੀ ਵਕੀਲ ਸਾਹਿਬ ਨੇ ਬੜੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਲਿਖ ਕੇ ਦਿੱਤੀ ਹੋਈ ਹੈ ਕਿ ਜਿਹੜਾ ਹੈ ਮੈਂ ਇਹਨਾਂ ਦੀ ਮਾਲਕੀ ਦੇ ਡਾਕੂਮੈਂਟਸ ਦਿੱਤੇ ਆ। ਉੱਥੇ ਇੱਕ ਇਹ ਮੈਂ ਤੁਹਾਨੂੰ ਦਿਖਾਊਂਗਾ, 16 ਅਪ੍ਰੈਲ 2024 ਦਾ ਸਟੈਂਪ ਪੇਪਰ ਖਰੀਦ ਕੀਤਾ, ਅੰਡਰਟੇਕਿੰਗ ਕਮ ਇੰਡੈਮਨਿਟੀ ਬੌਂਡ, ਜਿਹਦੇ ਤੇ ਸਹਿਜ ਸਿੱਧੂ ਦੇ ਸਾਈਨ ਨੇ ਜੀ। ਉਹੀ ਸੇਮ ਨੰਬਰ ਹੈ, ਸਿਰਫ ਤੇ ਸਿਰਫ ਸਹਿਜ ਸਿੱਧੂ ਨੇ ਸਾਈਨ ਕਰਕੇ ਬਿਨਾਂ ਕੋਈ ਗਵਾਹੀ, ਬਿਨਾਂ ਅਟੈਸਟੇਸ਼ਨ ਤੋਂ ਇਹ ਰੇਰਾ ਦੇ ਵਿੱਚ ਦਿੱਤਾ ਹੋਇਆ ਹੈ। ਡਾਕੂਮੈਂਟ ਰੇਰਾ ਦੀ ਸਾਈਟ ਤੇ ਅੱਜ ਦੀ ਡੇਟ 'ਚ ਵੀ ਅਵੇਲੇਬਲ ਹੈ, ਜੇ ਤੁਸੀਂ ਦੇਖਣਾ ਚਾਹੋ। ਉਸ ਤੋਂ ਬਾਅਦ ਇਸ ਡਾਕੂਮੈਂਟ ਨੂੰ ਫਰਦਰ ਰੇਰਾ ਤੋਂ ਵਾਪਸ ਲੈ ਕੇ ਉਹੀ ਅੰਡਰਟੇਕਿੰਗ ਤੇ ਇੰਡੈਮਨਿਟੀ ਬੌਂਡ ਤੇ ਅਟੈਸਟੇਸ਼ਨ ਦਿਖਾਈ ਹੋਈ ਹੈ ਜੀ 7 ਮਈ 2024 ਦੀ, ਨਰਿੰਦਰ ਕੁਮਾਰ ਦੀ ਗਵਾਹੀ ਪਾਈ ਹੋਈ ਹੈ ਤੇ ਚਰਨਜੀਤ ਸਿੰਘ ਪਿੰਡ ਨਿਆਮਤਪੁਰ ਦੀ ਗਵਾਹੀ ਪਾਈ ਹੋਈ ਹੈ। ਇੱਕੋ ਹੀ ਐਫੀਡੇਵਿਟ ਰੇਰਾ ਦੀ ਸਾਈਟ ਤੇ ਦੋ ਵਾਰ ਅਪਲੋਡ ਹੋਇਆ, ਜਦਕਿ ਓਰੀਜਨਲ ਪਹਿਲੀ ਵਾਰ ਸਬਮਿਟ ਹੋ ਜਾਂਦਾ। ਰੇਰਾ 'ਚ ਕਾਗਜ਼ ਸਬਮਿਟ ਹੋ ਕੇ ਰੇਰਾ ਇਹਨਾਂ ਨੂੰ ਕਿਵੇਂ ਫੈਸਿਲਿਟੇਟ ਕਰ ਰਿਹਾ? ਇਸੇ ਕਾਰਨ ਕਰਕੇ ਜੋ ਸਾਡੀ ਜਾਣਕਾਰੀ ਦੇ ਮੁਤਾਬਕ ਜਿਹੜੇ ਪਹਿਲੇ ਉੱਥੇ ਰੇਰਾ ਦੇ ਚੇਅਰਮੈਨ ਸੀ ਮਿਸਟਰ ਗੋਪਾਲ, ਸੱਤਿਆ ਗੋਪਾਲ ਜੀ, ਉਹਨਾਂ ਤੇ ਵੀ ਬੜਾ ਪ੍ਰੈਸ਼ਰ ਬਣਾਇਆ ਗਿਆ KBS Sidhu ਵੱਲੋਂ, ਜਿਸ ਕਰਕੇ ਉਹਨਾਂ ਨੇ ਇਹਨਾਂ ਦਾ ਅਪਰੂਵਲ ਨਹੀਂ ਕਰੀ। ਜਦੋਂ ਉਹ ਰਿਜ਼ਾਈਨ ਕਰ ਗਏ, ਉਸ ਤੋਂ ਇਮੀਡੀਏਟਲੀ ਬਾਅਦ ਇਹਨਾਂ ਦੀਆਂ ਅਪਰੂਵਲਸ ਰੇਰਾ ਦੀਆਂ ਆ ਗਈਆਂ ਤੇ ਰੇਰਾ ਨੰਬਰ ਜਿਹੜਾ ਇਹਨਾਂ ਨੂੰ ਇਸ਼ੂ ਹੋਇਆ। ਜਦੋਂ ਅਸੀਂ ਅਦਾਲਤ ਦਾ ਰੁਖ ਕੀਤਾ ਤਾਂ ਅਦਾਲਤ ਵੱਲੋਂ ਜਿਹੜਾ ਹੈ ਇਹ ਪਹਿਲਾ ਹੁਕਮ ਹੈ ਜੀ ਜਿਹੜਾ ਜਿਸ ਦਿਨ ਦਾਅਵਾ ਫਾਈਲ ਕੀਤਾ ਮੈਡਮ ਗੀਤਾ ਰਾਣੀ ਦੀ ਕੋਰਟ ਦੇ ਵਿੱਚ 3 ਅਪ੍ਰੈਲ 2024 ਨੂੰ, ਬੜਾ ਕਲੀਅਰ 8 ਨੰਬਰ ਪੈਰੇ ਦੇ ਵਿੱਚ ਹੈ ਕਿ defendant is restrained from raising any type of construction as fully detailed mentioned in the head note of the plaint till next date of hearing. ਇਸ ਤੋਂ ਬਾਅਦ 20/5/24 ਨੂੰ ਜਿਹੜੀ ਹੈ ਜੀ ਇਹ ਸਟੇ ਕਨਫਰਮ ਕਰਤੀ ਗਈ ਹੈ ਤੇ ਇਹ ਸਟੇ ਕਨਫਰਮ ਕਰਨ ਤੋਂ ਬਾਅਦ ਜਦ ਇਹਨਾਂ ਨੇ ਕੰਮ ਨਹੀਂ ਰੋਕਿਆ ਤਾਂ ਅਸੀਂ ਮਾਣਯੋਗ ਚੀਫ ਜਸਟਿਸ ਨੂੰ ਵੀ ਇਹ ਚਿੱਠੀ ਲਿਖੀ ਹੈ, ਜਿਹਦੇ ਨਾਲ 20/5/24 ਦਾ ਇਹ ਜਿਹੜਾ ਆਰਡਰ ਹੈ ਸਟੇ ਕਨਫਰਮ ਕਰਨ ਦਾ, ਉਹ ਨਾਲ ਲਗਾਇਆ, ਜਿਹਦੇ ਵਿੱਚ ਇਹਨਾਂ ਦਾ ਸਾਰਾ ਪੱਖ ਅਦਾਲਤ ਵੱਲੋਂ ਮੈਂਸ਼ਨ ਕੀਤਾ ਗਿਆ। ਇਸ ਤੋਂ ਇਲਾਵਾ ਅਸੀਂ ਅੱਜ ਤੋਂ 10 ਦਿਨ ਪਹਿਲਾਂ ਵਿਜੀਲੈਂਸ ਬਿਊਰੋ ਦੇ ਵਿੱਚ ਇਹਨਾਂ ਵੱਲੋਂ ਅਸ਼ਟਾਮ ਡਿਊਟੀ ਦੀ ਚੋਰੀ ਕਰਨ ਸੰਬੰਧੀ, ਜਿਵੇਂ ਗੁਰਨਾਮ ਸਿੰਘ ਨੰਬਰਦਾਰ ਨੇ ਦੱਸਿਆ ਕਿ ਉੱਥੇ 95 ਲੱਖ ਰੁਪਏ ਦੇ ਸੌਦੇ ਇਹਨਾਂ ਨੇ ਪ੍ਰਤੀ ਏਕੜ ਦੇ ਹਿਸਾਬ ਨਾਲ ਕਰੇ ਆ, ਪਰ ਰਜਿਸਟਰੀਆਂ 25 ਲੱਖ ਰੁਪਏ ਪ੍ਰਤੀ ਏਕੜ ਨੂੰ ਹੋਈਆਂ। ਸਾਡੇ ਕੋਲ 95 ਲੱਖ ਦਾ ਬਿਆਨਾ, ਉਹ ਨਾਲ ਲਾ ਕੇ ਅਸੀਂ ਵਿਜੀਲੈਂਸ ਨੂੰ ਦਿੱਤਾ ਕਿ 70 ਲੱਖ ਰੁਪਏ ਕਿੱਲੇ ਦੀ ਅਸ਼ਟਾਮ ਦੀ ਸਰਕਾਰ ਦੀ ਚੋਰੀ ਕੀਤੀ ਜਾ ਰਹੀ ਹੈ, ਪਰ ਅੱਜ ਤੱਕ ਕਦੇ ਕੋਈ ਕਾਰਵਾਈ ਨਹੀਂ ਹੋਈ। ਇਹਦੇ ਸੰਬੰਧ 'ਚ ਅਸੀਂ ਪਿਛਲੇ ਸਾਲ ਗੁਰਨਾਮ ਸਿੰਘ ਨੰਬਰਦਾਰ ਉਹਨਾਂ ਵੱਲੋਂ ਇੱਕ ਲੈਟਰ ਜਿਹੜੀ ਹੈ DC Mohali ਨੂੰ ਵੀ ਪਾਈ ਸੀ ਕਿ ਇਹਨਾਂ ਦੀਆਂ ਰਜਿਸਟਰੀਆਂ ਸੈਕਸ਼ਨ 47 ਏ ਸਟੈਂਪ ਐਕਟ ਦੇ ਤਹਿਤ ਜ਼ਬਤ ਕੀਤੀਆਂ ਜਾਣ ਤੇ ਇਹਨਾਂ ਤੋਂ ਬਣਦੀ ਜਿਹੜੀ ਹੈ ਸਟਾਂਪ ਡਿਊਟੀ ਪਲੱਸ ਪੈਨਲਟੀ ਵਸੂਲ ਕੀਤੀ ਜਾਵੇ। ਅੱਜ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਇਹਨਾਂ ਦੇ ਖਿਲਾਫ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਜਿਹੜੇ ਅਫਸਰਾਂ ਦੀ ਗਮਾਡਾ ਦੇ ਵਿੱਚ ਮਿਲੀ ਭੁਗਤ ਹੈ, ਰੇਰਾ ਦੇ ਵਿੱਚ ਜਿਹੜੀ ਮਿਲੀ ਭੁਗਤ ਹੈ, ਅਸੀਂ ਉਹਨਾਂ ਵਾਸਤੇ ਵੀ ਵਿਜੀਲੈਂਸ ਨੂੰ ਲਿਖ ਕੇ ਦਿੱਤਾ ਹੋਇਆ ਕਿ ਜਿਹੜੇ ਕੰਸੈਂਟ ਲੈਟਰ ਇਹਨਾਂ ਨੇ ਉੱਥੇ ਨਾਲ ਲਾਏ ਆ, ਜਿਸ ਤੋਂ ਬਿਨਾਂ ਅਪਰੂਵਲਸ ਹੋ ਨਹੀਂ ਸੀ ਸਕਦੀਆਂ, ਉਹ ਸਾਰੇ ਬਰਾਮਦ ਕੀਤੇ ਜਾਣ, ਉਹਨਾਂ ਦੇ ਆਧਾਰ ਤੇ ਤਫਤੀਸ਼ ਕਰਕੇ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਵੇ। ਪਰ ਹਲੇ ਤੱਕ ਨਾ ਪ੍ਰਸ਼ਾਸਨ ਵੱਲੋਂ, ਨਾ ਪੁਲਿਸ ਵੱਲੋਂ, ਸਗੋਂ ਇੱਕ YouTube channel ਤੇ DSP Mullanpur ਦਾ ਬਿਆਨ ਇਹ ਹੈ ਕਿ ਅਦਾਲਤ ਨੇ ਸਟੇ ਜ਼ਰੂਰ ਕਰਤੀ, ਪਰ ਸਾਨੂੰ ਕੋਈ ਹਦਾਇਤ ਨਹੀਂ ਹੈ ਕੰਮ ਰੁਕਾਉਣ ਦੀ, ਜਦੋਂ ਕਿ ਐਜ਼ ਪਰ ਲਾਅ ਕੋਈ ਵੀ ਪਬਲਿਕ ਸਰਵੈਂਟ ਹੈ, he is bound to get the orders of court implemented. ਜਦੋਂ ਤੁਸੀਂ ਉੱਥੇ ਮੌਜੂਦਾ ਪੁਲਿਸ ਅਫਸਰ ਹੋ, ਤੁਹਾਡੇ ਕੋਲ ਸਟੇ ਦਾ ਆਰਡਰ ਆ ਗਿਆ, ਤੁਸੀਂ ਜਾ ਕੇ ਉੱਥੇ ਫੌਰੀ ਤੌਰ ਤੇ ਕੰਮ ਰੁਕਵਾਉਣਾ ਸੀ, ਪਰ ਆਪਣੀ ਡਿਊਟੀ ਨੂੰ ਉਹ ਕਰਕੇ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ YouTube channel ਤੇ, ਅੱਜ ਵੀ ਉਹ ਵੀਡੀਓ ਅਵੇਲੇਬਲ ਹੈ ਕਿ ਸਟੇ ਤਾਂ ਜ਼ਰੂਰ ਹੋਈ ਹੈ ਪਰ ਸਾਨੂੰ ਅਦਾਲਤ ਵੱਲੋਂ ਕੋਈ ਡਾਇਰੈਕਸ਼ਨ ਨਹੀਂ ਹੋਈ। ਅਦਾਲਤਾਂ ਨੇ ਕਦੇ ਪੁਲਿਸ ਅਫਸਰਾਂ ਨੂੰ ਡਾਇਰੈਕਸ਼ਨਾਂ ਨਹੀਂ ਕਰਨੀਆਂ ਹੁੰਦੀਆਂ। ਪੁਲਿਸ ਜਿਹੜੀ ਹੈਗੀ ਹੈ, it is bound to get the orders implemented themselves ਜਦੋਂ ਉਹਨਾਂ ਦੀ ਨੌਲੇਜ ਦੇ ਵਿੱਚ ਆ ਗਈ। ਪਰ ਇਹਨਾਂ ਗਰੀਬ ਕਿਸਾਨਾਂ ਦੇ ਨਾਲ, ਇਹਨਾਂ ਬੱਚਿਆਂ ਦੇ ਨਾਲ ਜਿਹਦੇ 11 ਕਨਾਲਾਂ ਉਸ ਮੁਸ਼ਤਰਕੇ ਖਾਤੇ ਦੇ ਵਿੱਚ ਪਈਆਂ, ਇਹਦੀ ਕੰਸੈਂਟ ਜੇ ਆਪਣੇ ਆਪ ਦੇ ਵੀ ਦੇਵੇ ਕਾਨੂੰਨੀ ਤੌਰ ਤੇ ਕੋਈ ਮਾਇਨੇ ਨਹੀਂ ਰੱਖਦੀ। ਉਹ ਵੀ ਕਾਗਜ਼ ਉਹਨਾਂ ਨੇ ਵਿੱਚ ਲਾ ਕੇ ਉਹ 11 ਕਨਾਲਾਂ ਦੀ ਅਪਰੂਵਲ ਲੈ ਲਈ। ਇੱਥੇ ਨਵਦੀਪ ਸਿੰਘ ਬੈਠੇ ਨੇ, ਇੱਕ ਖਾਤੇ ਦੇ ਵਿੱਚ 16 ਕਨਾਲ ਮੁਸ਼ਤਰਕੇ ਚੋਂ 4 ਕਨਾਲ ਇਹਨਾਂ ਦੀ ਮਾਲਕੀ ਹੈ ਇਹਨਾਂ ਦੇ ਮਦਰ ਦੇ ਨਾਮ ਤੇ, ਤੇ 11 ਮਰਲੇ ਸਿਰਫ S7 holding ਦੀ 16 ਕਨਾਲਾਂ ਚੋਂ 11 ਮਰਲੇ ਹੈ, ਪਰ ਉਹ ਸਾਰੀ 16 ਕਨਾਲ ਦੇ ਉੱਤੇ ਹੀ ਉਹਨਾਂ ਨੇ ਜਿਹੜਾ ਉੱਥੇ ਕਬਜ਼ਾ ਕਰ ਲਿਆ 2 ਕਿੱਲਿਆਂ ਦੇ ਉੱਪਰ। ਸੋ ਇਸ ਤਰ੍ਹਾਂ ਕਿੰਨੇ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨੇ ਦੱਬ ਕੇ ਉੱਥੇ ਧੱਕੇਸ਼ਾਹੀ ਕਰ ਰਹੇ ਹੈ, ਆਪਣੇ ਇਨਫਲੂਐਂਸ ਨੂੰ ਯੂਜ਼ ਕਰ ਰਹੇ ਹੈ। ਅੱਜ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਪਰਪਸ ਸਾਡਾ ਹੈ ਕਿ ਤੁਹਾਡੇ ਮਾਧਿਅਮ ਰਾਹੀਂ ਅਸੀਂ ਪ੍ਰਸ਼ਾਸਨ ਤੱਕ, ਪੁਲਿਸ ਤੱਕ ਤੇ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਸਕੀਏ ਕਿ ਇਹ ਗਰੀਬਾਂ ਨੂੰ ਜਿਹੜਾ ਲੁੱਟਿਆ ਜਾ ਰਿਹਾ ਹੈ, ਆਮਾਰੀ ਹਿੱਲ ਦੇ ਨਾਮ ਤੇ ਪ੍ਰੋਜੈਕਟ ਲਾਇਆ S7 holding ਵੱਲੋਂ, KBS Sidhu ਵੱਲੋਂ ਆਪਣਾ ਇਨਫਲੂਐਂਸ ਯੂਜ਼ ਕੀਤਾ ਗਿਆ ਅਫਸਰਸ਼ਾਹੀ ਦੇ ਵਿੱਚ ਇਹ ਅਪਰੂਵਲਸ ਲੈਣ ਲਈ, ਪ੍ਰੋਜੈਕਟ ਪਾਸ ਕਰਾਉਣ ਲਈ, ਉਹਦੇ ਸੰਬੰਧ ਵਿੱਚ ਬਣਦੀ ਜੋ ਕਾਨੂੰਨੀ ਕਾਰਵਾਈ ਕਰਕੇ, ਕਿਉਂਕਿ ਜੋ ਕੋਰਟ ਦਾ ਮਸਲਾ ਹੈ ਉਹ ਅਸੀਂ ਉੱਥੇ ਲੜ ਰਹੇ ਹਾਂ। ਸਟੇ ਸਾਨੂੰ ਮਿਲ ਗਈ ਹੈ ਪਰ ਉਹ ਕੰਮ ਨਹੀਂ ਰੋਕ ਰਹੇ। ਸਾਡੀ ਆਹ ਪ੍ਰੈਸ ਕਾਨਫਰੰਸ ਸਾਡੀ ਸਟੇ ਲਈ ਨਹੀਂ ਹੈ, ਸਾਡੀ ਹੱਕ ਦੀ ਲੜਾਈ ਇਸ ਗੱਲ ਦੀ ਹੈ ਕਿ ਜਿਹੜੀ ਧਾਂਦਲੀ ਜਾਲੀ ਕਾਗਜ਼ਾਂ ਦੇ ਆਧਾਰ ਤੇ ਅਫਸਰਾਂ ਨੇ ਉੱਪਰ ਜਾ ਕੇ ਅਪਰੂਵਲਸ ਇਹਨਾਂ ਨੂੰ ਦਿੱਤੀਆਂ, ਉਹਨੂੰ ਉਜਾਗਰ ਕਰਨਾ ਸਾਡਾ ਮਕਸਦ ਹੈ, ਤਾਂ ਕਿ ਜਿੰਨੇ ਇਹਦੇ ਵਿੱਚ ਅਫਸਰ ਸ਼ਾਮਲ ਨੇ, ਜਿਨ੍ਹਾਂ ਨੇ ਵੀ ਉਹਨੂੰ ਸਪੋਰਟ ਕੀਤਾ ਜਾਂ ਜੇ ਕਿਸੇ ਮੰਤਰੀ ਦਾ ਉਹਨਾਂ ਦੇ ਸਿਰ ਤੇ ਹੱਥ ਹੈ, ਤਾਂ ਉਹ ਸਾਰੇ ਸਾਹਮਣੇ ਆਉਣੇ ਚਾਹੀਦੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਇਹ ਜਿਨ੍ਹਾਂ ਜਿਨ੍ਹਾਂ ਨਾਲ ਧੱਕਾ ਹੋਇਆ, ਜਿਵੇਂ ਆ ਵੀਡੀਓ ਦਿਖਾ ਰਹੇ ਆ ਜੀ, ਇਹਨਾਂ ਵੱਲੋਂ ਪੁਲਿਸ ਤੱਕ ਕੰਪਲੇਂਟ ਦਿੱਤੀ ਗਈ ਸੀ ਇਹਨਾਂ ਵੱਲੋਂ?
ਹਾਂਜੀ, ਸੱਜਣ ਸਿੰਘ ਵੱਲੋਂ ਕੰਪਲੇਂਟ ਦਿੱਤੀ ਹੋਈ ਹੈ, ਉਲਟਾ ਪਰਚਾ ਇਹਨਾਂ ਤੇ ਦਰਜ ਹੋਇਆ। ਜਿੱਦਣ ਇਹਨਾਂ ਨਾਲ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਸਗੋਂ ਪੁਲਿਸ ਨੇ ਇਹਨਾਂ ਨੂੰ ਬੁਲਾ ਕੇ ਥਾਣੇ 'ਚ ਇਹ ਕਿਹਾ ਵੀ ਅੱਜ ਦੇ ਬਾਅਦ ਜਾ ਕੇ ਜੇ ਤੂੰ ਜ਼ਮੀਨ ਦੇ ਵਿੱਚ ਵੜਿਆ ਤਾਂ ਤੇਰੇ ਤੇ ਇੱਕ ਪਰਚਾ ਹੋਰ ਵੀ ਦੇਵਾਂਗੇ, ਹਲੇ ਇਕੱਲਾ ਟ੍ਰੈਸਪਾਸਿੰਗ ਦਾ ਹੋਇਆ, ਤੈਨੂੰ ਇਹ ਨਹੀਂ ਪਤਾ ਵੀ ਤੇਰੇ ਘਰ ਸਮਾਨ ਰੱਖ ਕੇ ਤੈਨੂੰ ਨਸ਼ੇ ਦੇ ਕੇਸ 'ਚ ਅਸੀਂ ਫਸਾ ਦਈਏ।
ਉਹਨਾਂ ਤੇ ਨਹੀਂ ਹੋਇਆ?
ਸਗੋਂ ਇਹਨਾਂ ਨੂੰ ਦਬਕੇ ਮਾਰੇ ਜਾ ਰਹੇ ਹੈ।
ਇਹ ਕਦੋਂ ਤੋਂ ਗੜਬੜੀ ਹੋ ਰਹੀ ਹੈ? ਕਿਉਂਕਿ ਇਸ ਤਰ੍ਹਾਂ ਦੀਆਂ ਪ੍ਰੈਸ ਕਾਨਫਰੰਸ ਅਸੀਂ ਅਕਸਰ ਦੇਖਦੇ ਹਾਂ, ਜਦੋਂ ਹੋ ਜਾਂਦੀਆਂ ਬਾਅਦ ਵਿੱਚ ਉਹਨਾਂ ਉੱਤੇ ਦੋਸ਼ ਉਲਟਾ ਲੱਗ ਜਾਂਦਾ ਹੈ ਕਿ ਬਲੈਕਮੇਲਿੰਗ ਕਰਨ ਦੇ ਵਾਸਤੇ ਸਭ ਕੁਝ ਕੀਤਾ ਜਾ ਰਿਹਾ ਹੈ। ਕੱਲ੍ਹ ਨੂੰ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਨਿਕਲੇਗੀ?
ਇਹਦੇ 'ਚ ਫਰਮ ਦੇ ਵਿੱਚ ਜਿੰਨੇ ਜ਼ਿਮੀਂਦਾਰਾਂ ਦੀ ਮੈਂ ਗੱਲ ਕੀਤੀ ਹੈ, ਇਹ ਕੇਸ ਦੀ ਕਾਪੀ ਪਈ ਹੈ, ਇਹਦੇ ਵਿੱਚ 11 ਬੰਦਿਆਂ ਵੱਲੋਂ ਮੈਂ ਜਿਹੜੀ ਗੱਲ ਕੀਤੀ ਹੈ, ਸਵਰਨ ਸਿੰਘ, ਲਖਵੀਰ ਸਿੰਘ, ਅਮਰੀਕ ਸਿੰਘ, ਦਸ਼ਮੇਸ਼ ਕੌਰ, ਰਘਵੀਰ ਸਿੰਘ, ਲਾਭ ਸਿੰਘ, ਕਰਮਪ੍ਰੀਤ ਸਿੰਘ, ਬਲਕਾਰ ਸਿੰਘ, ਮੇਜਰ ਸਿੰਘ, ਕੁਲਬੀਰ ਸਿੰਘ ਤੇ ਸੁਖਵਿੰਦਰ ਸਿੰਘ, 11 ਜ਼ਿਮੀਂਦਾਰਾਂ ਵੱਲੋਂ ਇਹ ਜਿਹੜਾ ਕੇਸ ਪਾਇਆ ਗਿਆ ਔਰ ਉਹ ਮੁਸ਼ਤਰਕੇ ਖਾਤੇ 'ਚ ਬਤੌਰ ਮਾਲਕ ਬੈਠੇ ਨੇ। ਹੁਣ ਅਸੀਂ ਅਰਜ਼ੀ ਲਾ ਕੇ ਨਵਦੀਪ ਸਿੰਘ ਉਹਨਾਂ ਦੇ ਜਿਹੜੇ 4 ਕਨਾਲ ਦੀ ਮੈਂ ਗੱਲ ਕਰੀ ਹੈ, ਇਸੇ ਕੇਸ 'ਚ ਅਸੀਂ ਵੀ ਪਾਰਟੀ ਬਣਨ ਲੱਗੇ ਕਿ we are also affected party। ਤੇ ਇਸ ਕਰਕੇ ਇਹਦੇ 'ਚ ਕੋਈ ਅਜਿਹੀ ਗੱਲ ਨਹੀਂ ਕਿ ਕੋਈ ਬਲੈਕਮੇਲ ਵਾਲੀ, ਇੱਕ ਜ਼ਿਮੀਂਦਾਰ ਆਪਣੇ ਹਿੱਸੇ ਦੀ ਜ਼ਮੀਨ ਦੀ ਲੜਾਈ ਲੜ ਰਿਹਾ।
ਨਵਦੀਪ ਸਿੰਘ ਜੀ, ਉਹ ਕਹਿੰਦੇ ਕਿ ਤੁਹਾਡਾ ਪਹਿਲਾਂ ਵੀ ਇਹੀ ਕੰਮ ਹੈ ਕਿ ਤੁਸੀਂ ਬਲੈਕਮੇਲ ਕਰਦੇ ਹੋ ਤੇ ਪੈਸੇ ਵੀ ਲੈਂਦੇ ਹੋ। ਪ੍ਰੈਸ ਕਲੱਬ ਨੂੰ ਵੀ ਖਾਸ ਤੌਰ ਤੇ ਹਦਾਇਤ ਕੀਤੀ ਗਈ ਕਿ ਇਹ ਬਲੈਕਮੇਲਰ ਨੇ, ਤੁਸੀਂ ਸੁਚੇਤ ਰਹੋ ਥੋੜ੍ਹਾ ਜਿਹਾ।
ਤੁਸੀਂ ਕਦੇ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਟੇਬਲ ਟਾਕ ਕਰੀਏ ਤੇ ਕੰਪਲੇਂਟ ਅਸੀਂ ਜਿੰਨੀਆਂ ਦਿੱਤੀਆਂ ਵਾਪਸ ਲੈ ਲਾਂਗੇ?
ਨਵਦੀਪ ਸਿੰਘ,
ਨਵਦੀਪ ਸਿੰਘ ਦੇ ਨਾਮ ਦੇ ਉੱਤੇ ਉਹਨਾਂ ਨੇ ਗੱਲ ਕੀਤੀ।
ਨਵਦੀਪ ਸਿੰਘ ਜੀ, ਤੁਸੀਂ ਜਵਾਬ ਦਿਓ ਇਹਦਾ।
ਹਾਂਜੀ, ਰਿਪੀਟ ਕਰਿਓ ਕੁਐਸਚਨ ਆਪਣਾ।
ਨਵਦੀਪ ਸਿੰਘ ਜੀ, ਤੁਹਾਡੇ ਨਾਮ ਤੇ ਉਹਨਾਂ ਦੇ ਨੁਮਾਇੰਦਿਆਂ ਦਾ ਲਿਖਤੀ ਰੂਪ 'ਚ ਡਾਕੂਮੈਂਟ ਹੈ, ਜਿਹੜਾ ਕਿ ਪ੍ਰੈਸ ਕਲੱਬ ਨੂੰ ਅਗਾਹ ਕੀਤਾ ਗਿਆ ਕਿ ਇਹਨਾਂ ਤੋਂ ਸਾਵਧਾਨ ਰਹੋ। ਇਹ ਸਾਡੇ ਨਾਲ ਇਹ ਵੀ ਗੱਲ ਕਰ ਚੁੱਕੇ ਆ ਕਿ ਟੇਬਲ ਟਾਕ ਕਰਦੇ ਆ, ਸਾਰੀਆਂ ਕੰਪਲੇਂਟਸ ਵਾਪਸ ਲੈ ਲਾਂਗੇ ਤੇ ਉਸ ਦੇ ਲਈ ਕੋਈ ਨਾ ਕੋਈ ਕੰਪਨਸੇਟ ਕੀਤਾ ਜਾਵੇ ਤੁਹਾਨੂੰ। ਇਹ ਕੋਈ ਗੱਲ ਹੋਈ?
ਮੈਨੂੰ ਅੱਜ ਤੱਕ ਤਾਂ ਕਿਸੇ ਨੇ ਜੀ ਟੇਬਲ ਟਾਕ ਵਾਸਤੇ ਇਨੀਸ਼ੀਏਟ ਕੀਤਾ ਨਹੀਂ ਬਿਲਕੁਲ ਵੀ, ਬਲਕਿ ਮੈਂ ਕੰਪਲੇਨੈਂਟ ਕਿਸੇ ਕੇਸ ਦੇ ਵਿੱਚ ਅੱਜ ਤੱਕ ਬਣਿਆ ਨਹੀਂ, ਨਾ ਮੇਰਾ ਕੋਈ ਪ੍ਰੀਵੀਅਸ ਰੈਕੋਰਡ ਹੈ ਕਿ ਮੈਂ ਕਿਸੇ ਦੇ ਖਿਲਾਫ ਕੋਈ ਕਾਰਪੋਰੇਟ ਹਾਊਸ ਦੇ ਖਿਲਾਫ ਕੋਈ ਕੰਪਲੇਂਟ ਕੀਤੀ ਹੋਵੇ। ਤੁਸੀਂ ਆਨਲਾਈਨ ਅੱਜ ਕੱਲ੍ਹ ਸਭ ਕੁਝ ਪਿਆ ਹੈਗਾ, ਉੱਤੇ ਵੈਬ ਤੁਸੀਂ ਚੈੱਕ ਕਰ ਲਓ। ਐਂਡ ਮੈਨੂੰ ਅੱਜ ਤੱਕ ਕਿਸੇ ਨੇ ਇਨੀਸ਼ੀਏਟ ਨਹੀਂ ਕੀਤਾ ਵੀ ਤੁਸੀਂ, ਜਾਂ ਮੈਂ ਕਿਸੇ ਨੂੰ ਇਨੀਸ਼ੀਏਟ ਕੀਤਾ ਹੋਵੇ ਤੁਸੀਂ ਬੈਠ ਕੇ ਗੱਲ ਕਰੋ।
ਤੁਸੀਂ ਇਸ ਮਸਲੇ 'ਚ ਹਾਈ ਕੋਰਟ ਗਏ ਸੀ, ਕਹਿੰਦੇ ਕਿ ਉਹਨਾਂ ਦੀ ਪਟੀਸ਼ਨ ਵੀ ਰੱਦ ਕਰਤੀ ਸੀ ਹਾਈ ਕੋਰਟ।
ਪਟੀਸ਼ਨ ਸਾਡੇ ਜਿਹੜੇ ਵਕੀਲ ਸਾਹਿਬ ਹੈ, ਉਹਨਾਂ ਨੇ ਵਿਡਰਾਅ ਕਰ ਲਈ ਸੀਗੀ, because ਜੱਜ ਸਾਹਿਬ ਕਹਿ ਰਹੇ ਸੀ ਤੁਹਾਡਾ ਸਿਵਲ ਮੈਟਰ ਹੈ, ਤੁਸੀਂ ਸਿਵਲ ਕੋਰਟ ਤੇ ਜਾ ਕੇ ਦੇਖੋ, this is not something like of criminal nature. He was more inclined towards civil nature of this case, that's why we ourselves we withdraw that case. ਸਾਡੀ ਖਾਰਜ ਨਹੀਂ ਕੀਤੀ ਗਈ ਸੀ, ਸਾਡੇ ਵਕੀਲ ਸਾਹਿਬ ਨੇ ਵਿਡਰਾਅ ਕੀਤੀ ਸੀ।
ਇੱਕ ਸਵਾਲ ਹੋਰ ਹੈ ਕਿ KBS Sidhu ਦੇ ਨਾਮ ਦੇ ਉੱਤੇ ਕੰਪਨੀ ਰਜਿਸਟਰਡ ਹੈ, ਜਿਹੜੀ ਕਿ ਤੁਸੀਂ ਵਾਰ-ਵਾਰ ਨਾਮ ਲੈ ਰਹੇ ਹੋ?
KBS Sidhu ਦੇ ਬੇਟੇ ਸਹਿਜਵੀਰ ਸਿੱਧੂ ਦੀ ਪਾਰਟਨਰਸ਼ਿਪ, ਇਹਦੇ ਵਿੱਚ ਦੋ ਪਾਰਟਨਰ ਨੇ, ਕਿਉਂਕਿ ਸਹਿਜਵੀਰ ਸਿੱਧੂ ਦੀ ਅਗਰ ਆਪਾਂ ਗੱਲ ਕਰੀਏ, 27-28 ਸਾਲ ਉਹਨਾਂ ਦੀ ਉਮਰ ਹੈ। ਇਸ ਵਿਅਕਤੀ ਦਾ ਸੋਰਸ ਆਫ ਇਨਕਮ ਕੀ ਹੈ? ਜੇ ਤੁਸੀਂ ਇਹਨਾਂ ਨੇ ਜਿਹੜੀ ਰੇਰਾ ਦੀ ਸਾਈਟ ਤੇ ਉਹ ਕੀਤਾ ਹੋਇਆ, ਉਹਦੇ 'ਚ ਪ੍ਰੋਜੈਕਟ ਦੀ ਕੰਸਟਰਕਸ਼ਨ ਕਾਸਟ ਸਿਰਫ 17 ਕਰੋੜ ਰੁਪਏ ਦਿਖਾ ਰਹੇ ਹੈ। 60 ਏਕੜ ਦਾ ਜਾਂ 70 ਏਕੜ ਦਾ ਪ੍ਰੋਜੈਕਟ 17 ਕਰੋੜ 'ਚ ਮੁਕੰਮਲ ਨਹੀਂ ਹੁੰਦਾ। ਸੋ ਜਿਹੜੀ ਬਲੈਕ ਮਨੀ ਲੱਗਣੀ ਹੈ, ਜਿਵੇਂ ਲੰਬੜਦਾਰ ਸਾਹਿਬ ਨੇ ਵੀ ਦੱਸਿਆ, ਇੱਕ ਬੇਟਾ KBS Sidhu ਦਾ ਬਾਹਰਲੇ ਮੁਲਕ ਗਿਆ ਹੋਇਆ, ਉੱਥੇ ਜਿਹੜਾ ਚੇਤਨ ਕਸ਼ਯਪ ਰਾਹੀਂ ਔਰ ਕਾਕੜੀਆ ਰਾਹੀਂ ਇਹਨਾਂ ਨੇ ਗੱਲ ਕੀਤੀ ਵੀ ਪੈਸਾ ਆਉਂਦਾ ਸੀ ਔਰ ਹਵਾਲੇ ਰਾਹੀਂ ਬਾਹਰ ਭੇਜਿਆ ਜਾਂਦਾ ਰਿਹਾ, ਜਿੱਥੇ ਮੌਕੇ ਤੇ KBS Sidhu ਉੱਥੇ ਰਹੇ ਨੇ। ਉਹਨਾਂ ਦਾ ਨਾਮ ਇਰੀਗੇਸ਼ਨ ਸਕੈਮ ਦੇ ਵਿੱਚ ਆਲਰੇਡੀ ਚੱਲ ਰਿਹਾ, ਜਿਹੜਾ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਵਾਰ ਬੁਲਾਇਆ ਵੀ ਸੀ, ਪਰ ਉਹ ਹਾਈ ਕੋਰਟ ਅਪਰੋਚ ਕੀਤਾ ਤੇ ਹਾਈ ਕੋਰਟ ਨੇ ਹਲੇ ਕਿਹਾ ਕਿ ਇਹਨਾਂ ਨੂੰ ਕੋਈ ਪੁੱਛ ਪੜਤਾਲ ਲਈ ਤੁਸੀਂ ਬੁਲਾਉਣਾ ਨਹੀਂ ਹੈ। ਸੋ ਅਸੀਂ ਉਸ ਸੋਰਸ ਆਫ ਫੰਡ ਜਿਹੜਾ ਸਹਿਜਵੀਰ ਸਿੱਧੂ ਯੂਜ਼ ਕਰ ਰਿਹਾ ਜਾਂ ਆਪਣੇ ਫਾਦਰ ਦਾ ਇਨਫਲੂਐਂਸ ਯੂਜ਼ ਕਰ ਰਿਹਾ, ਕਿਉਂਕਿ ਸਹਿਜਵੀਰ ਸਿੱਧੂ ਜਿਹੜਾ ਹੈ ਉਹ ਆਪਣੇ ਆਪ ਕਿਸੇ ਅਫਸਰ ਤੱਕ ਪਹੁੰਚ ਕਰਨ ਜੋਗਾ ਨਹੀਂ ਹੈ, ਇੰਨਾ ਸਾਨੂੰ ਵੀ ਪਤਾ, ਨਾ ਉਹਨੂੰ ਹਲੇ ਇਸ ਚੀਜ਼ ਦੀ ਇੰਨੀ ਨੌਲੇਜ ਹੈ। ਪਹਿਲਾ ਪ੍ਰੋਜੈਕਟ ਉਹ ਲਗਾ ਰਿਹਾ ਹੈ ਆਮਾਰੀ ਹਿੱਲ ਦੇ ਨਾਮ ਤੇ, 2 ਸਾਲ ਤੋਂ ਹਲੇ ਜ਼ਮੀਨ ਪਰਚੇਜ਼ ਕਰ ਰਿਹਾ। ਮੈਂ ਤੁਹਾਨੂੰ ਦਿਖਾ ਸਕਦਾ ਕਿ 9 ਤਰੀਕ ਨੂੰ ਲੈਟਰ ਪਹੁੰਚਦੀ ਹੈ ਇੱਕ ਦਫ਼ਤਰ ਦੇ ਵਿੱਚ, 10 ਤਰੀਕ ਨੂੰ ਇਮੀਡੀਏਟਲੀ ਵਣ ਵਿਭਾਗ ਵੱਲੋਂ ਜਿਹੜੀ ਹੈ ਐਨਓਸੀ ਲਈ ਲੈਟਰ ਇਸ਼ੂ ਕਰਤੀ ਜਾਂਦੀ ਹੈ ਕਿ ਇਹਦੀ ਕਰਕੇ, ਤੇ 11 ਤਰੀਕ ਨੂੰ ਐਨਓਸੀ ਜਿਹੜੀ ਹੈ ਇਸ਼ੂ ਵੀ ਕਰ ਦਿੱਤੀ ਗਈ ਹੈ। ਤੁਸੀਂ ਸਾਰੇ ਸਿਆਣੇ ਹੋ, ਪੱਤਰਕਾਰ ਭਰਾ ਹੋ, ਅੱਜ ਤੱਕ 2 ਦਿਨ ਦੇ ਵਿੱਚ ਕਿਹੜੇ ਡਿਪਾਰਟਮੈਂਟ ਦੇ ਵਿੱਚ ਅਗਰ ਇੱਕ ਆਮ ਬੰਦਾ ਜਾ ਕੇ ਅਪਲਾਈ ਕਰਦਾ, ਐਨਓਸੀ 2 ਦਿਨ ਦੇ ਵਿੱਚ ਹੋ ਜਾਂਦੀ ਹੈ? ਸੋ ਇਹ ਕਿਤੇ ਨਾ ਕਿਤੇ ਤਾਂ ਇਨਫਲੂਐਂਸ ਜਿਹੜਾ ਆਪਣੇ ਫਾਦਰ ਦੀ ਅਫਸਰਸ਼ਾਹੀ ਦਾ ਯੂਜ਼ ਕੀਤਾ ਜਾ ਰਿਹਾ। ਇਸ ਲਈ ਕੇਬੀਐਸ ਸਿੱਧੂ ਦਾ ਨਾਮ ਅਸੀਂ ਬਾਰ-ਬਾਰ ਲੈ ਰਹੇ ਹਾਂ।
ਪਰ ਜਿਹੜੀ ਸਰਕਾਰ ਵਾਰ-ਵਾਰ ਤਲਬ ਕਰ ਚੁੱਕੀ ਹੈ ਇੱਕ ਮਾਮਲੇ 'ਚ ਕੇਬੀਐਸ ਸਿੱਧੂ ਨੂੰ, ਉਹ ਸਰਕਾਰ ਇਸ ਅਫਸਰ ਦਾ ਪੱਖ ਕਿਵੇਂ ਪੂਰੇਗੀ?
ਉਹਦੇ 'ਚ ਇਕੱਲਾ ਵਿਜੀਲੈਂਸ ਵੱਲੋਂ ਕੀਤਾ ਗਿਆ ਸੀ, ਸਰਕਾਰ ਵੱਲੋਂ ਨਹੀਂ ਕੀਤਾ ਗਿਆ ਸੀਗਾ, ਕਿਉਂਕਿ ਅਫਸਰਸ਼ਾਹੀ ਜਿਹੜਾ ਕੋਈ ਆਈਏਐਸ ਲੌਬੀ ਹੁੰਦੀ ਹੈ, ਸਾਨੂੰ ਸਾਰਿਆਂ ਨੂੰ ਪਤਾ ਕਿ ਹਰ ਜਗ੍ਹਾ ਹਰ ਸਿਸਟਮ ਦੇ ਵਿੱਚ ਇੱਕ ਲੌਬਿਜ਼ਮ ਚੱਲ ਰਹੀ ਹੈ। ਜਿੱਥੇ IAS category the, he has retired as a chief secretary, ਉਹ ਇਸ ਪੋਸਟ ਤੇ ਵੀ ਰਹੇ ਨੇ, ਸੋ ਉਹਨਾਂ ਦਾ ਸਾਰੇ ਅਫਸਰਾਂ ਤੱਕ ਪਹੁੰਚ ਹੈ। ਸੋ ਇੱਕ ਬੰਦਾ ਜਦੋਂ ਕਿਸੇ ਸਕੈਮ ਦੇ ਵਿੱਚ ਇਨਵੋਲਵ ਹੁੰਦਾ ਤਾਂ ਉਸ ਸਕੈਮ ਦੇ ਵਿੱਚ ਉਹ ਹਾਈ ਕੋਰਟ ਅਪਰੋਚ ਕਰਦਾ, ਜਿੱਥੇ ਉਹਨੂੰ ਕਿਹਾ ਕਿ ਨਹੀਂ ਬੁਲਾਇਆ ਜਾਣਾ ਚਾਹੀਦਾ। ਜਦੋਂ ਇੰਨਾ ਕੁ ਇਨਫਲੂਐਂਸ ਰੱਖਦਾ ਕਿ ਉਹ ਆਪਣਾ ਇਸ ਚੀਜ਼ ਨੂੰ, ਇਨਵੈਸਟੀਗੇਸ਼ਨ ਨੂੰ ਜਾਂ ਇਨਕੁਆਇਰੀ ਨੂੰ ਰੋਕ ਸਕਦਾ, ਠੱਲ ਪਾ ਸਕਦਾ, ਤਾਂ ਅਫਸਰਾਂ ਤੋਂ ਆਪਣੇ ਪਰਸਨਲ ਕੰਮ ਕਰਾਉਣਾ ਉਹਦੇ ਲਈ ਕੋਈ ਬਹੁਤ ਔਖੀ ਗੱਲ ਨਹੀਂ।
ਅੱਛਾ, ਇਹ ਵੀ ਪਤਾ ਲੱਗਿਆ ਕਿ ਸੱਜਣ ਸਿੰਘ ਹਰ ਇਹਨਾਂ ਦੇ ਭਰਾਵਾਂ ਦਾ ਆਪਸੀ ਸਮਝੌਤਾ ਹੋਇਆ ਸੀ ਕੋਈ ਲਿਖਤੀ ਕਿ ਇਸ ਪਾਸੇ ਤੁਸੀਂ ਵਾਹ ਲਓ, ਇਸ ਪਾਸੇ ਅਸੀਂ ਵਾਹ ਲੈਂਦੇ ਹਾਂ ਜ਼ਮੀਨ ਨੂੰ, ਕਿ ਉਹ ਨੰਬਰ ਜਿਹੜੇ ਇਹਨਾਂ ਨੇ ਲਿਖਤੀ ਤੌਰ ਤੇ ਦਿੱਤੇ ਹੋਏ ਨੇ?
ਕੋਈ ਇਹੋ ਜਿਹਾ ਲਿਖਤੀ ਡਾਕੂਮੈਂਟ ਜੇ ਉਹਨਾਂ ਨੇ ਅਦਾਲਤ 'ਚ ਪੇਸ਼ ਕੀਤਾ ਹੁੰਦਾ ਤਾਂ ਅਦਾਲਤ ਸਟੇ ਕਨਫਰਮ ਨਾ ਕਰਦੀ ਜੀ। ਅਦਾਲਤ ਦੇ ਵਿੱਚ ਉਹਨਾਂ ਨੇ ਪੱਖ ਰੱਖਿਆ, ਪਰ ਕੋਈ ਅਜਿਹਾ ਦਸਤਾਵੇਜ਼ ਉਹ ਪੇਸ਼ ਨਹੀਂ ਕਰ ਸਕੇ ਕਿ ਕੋਈ ਲਿਖਤੀ ਸਮਝੌਤਾ ਹੋਇਆ ਹੋਵੇ। ਪਰਿਵਾਰ ਦੇ ਵਿੱਚ ਤਿੰਨ ਪਰਿਵਾਰ ਨੇ ਇਹ ਸੱਜਣ ਸਿੰਘ ਉਹਨਾਂ ਦੇ, 1/3 ਹਿੱਸੇ ਦੀ ਮਾਲਕੀ ਦਾ ਉਹਨਾਂ ਨੇ ਜ਼ਰੂਰ ਖਰੀਦ ਕੀਤੀ ਹੈ, ਬਾਕੀ 2/3 ਜਿਹੜਾ ਇਹਨਾਂ ਦਾ ਹਲੇ ਤੱਕ ਉੱਥੇ ਪੈਂਡਿੰਗ ਪਿਆ। ਸੋ ਕਿਤੇ ਜੇ ਕੋਈ ਅਜਿਹੀ ਗੱਲ ਹੁੰਦੀ, ਨਾ ਤਾਂ ਉਹ ਅਮਲ ਦਰਾਮਦ ਹੋਈ ਹੈ ਰੈਵਨਿਊ ਰਿਕਾਰਡ ਦੇ ਵਿੱਚ, ਨਾ ਹੀ ਉਹ ਲਿਖਤ ਕਿਤੇ। ਬਾਰ-ਬਾਰ ਉਹ ਜ਼ਰੂਰ ਜ਼ਬਾਨੀ ਕਹਿੰਦੇ ਰਹਿੰਦੇ ਆ ਕਿ ਸਮਝੌਤਾ ਹੋਇਆ ਸੀ, ਪਰ ਉਹ ਲਿਖਤ ਅੱਜ ਤੱਕ ਕੇਸ ਦੇ ਵਿੱਚ ਅਦਾਲਤ ਦੇ ਦਿੰਦੇ ਤਾਂ ਅਦਾਲਤ ਨੇ ਸਟੇ ਤੋੜ ਦੇਣੀ ਸੀ। ਸਟੇ ਨਾ ਤੋੜਨ ਦਾ ਰੀਜ਼ਨ ਹੀ ਇਹੀ ਹੈ, ਸਟੇ ਦਾ ਆਰਡਰ ਹੈ, ਅਸੀਂ ਕਾਪੀਆਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਸੱਜਣ ਸਿੰਘ, ਤੁਸੀਂ ਦਿੱਤਾ ਸੀ ਕੋਈ ਲਿਖਤੀ ਇਸ ਤਰੀਕੇ ਨਾਲ? ਲਿਖਤੀ ਦਿੱਤਾ ਸੀ ਇਸ ਤਰੀਕੇ ਨਾਲ?
ਨਹੀਂ ਨਹੀਂ, ਕੋਈ ਲਿਖਤੀ ਨਹੀਂ।
ਜੇ ਕੱਲ੍ਹ ਨੂੰ ਪੇਸ਼ ਕਰਦੇ ਨੇ ਫੇਰ ਉਹ?
ਬਿਲਕੁਲ ਦਿੱਤਾ ਜੀ, ਸਾਡੀ ਨਹੀਂ ਉੱਥੇ 11 ਕਿੱਲੇ।
ਹਾਂ।
11 ਕਿੱਲੇ, ਉਹ ਕਹਿੰਦੇ ਵੀ ਅਸੀਂ ਚਾਰੇ ਕਿੱਲੇ ਖਰੀਦਣੇ ਆ, 37 ਕਨਾਲ ਖਰੀਦਣੀ।
ਹਾਂਜੀ।
ਅਸੀਂ ਸਿਰਫ ਉਹਨੂੰ 37 ਕਨਾਲ ਦੀ ਹਾਂ ਕਰੀ ਵੀ ਸਾਡੇ ਜਿਹੜੇ 7 ਕਿੱਲੇ ਸਾਡੇ ਵਾਸਤੇ, ਉਹ ਸਾਡੇ ਛੱਡ ਦਿਓ ਜੀ। ਉਹਨੂੰ ਕੋਈ ਇਹ ਗੱਲ ਦਾ ਲਿਖਤੀ ਦਿੱਤਾ ਵੀ ਤੁਸੀਂ 37 ਕਨਾਲ ਹੀ ਕਰਨੀ, ਪਰ ਉਹ ਤਾਂ ਸਾਡੇ 11 ਕਿੱਲੇ ਦੱਬ ਕੇ ਗਈ।
ਪਤਾ ਕਿਉਂ ਵੀਰ ਜੀ, ਜਿਵੇਂ ਹੁਣ ਭਾਰਤ ਮਾਲਾ ਦੇ ਅਧੀਨ ਜਿਹੜੇ ਪ੍ਰੋਜੈਕਟ ਚੱਲਦੇ ਆ, ਵੱਡੇ ਹਾਈਵੇ ਨਿਕਲ ਰਹੇ ਪੰਜਾਬ ਦੇ ਵਿੱਚੋਂ, ਤੁਸੀਂ ਦੇਖੋ ਉਹਦੇ ਵਿੱਚ ਸਾਂਝਾ ਮੁਸ਼ਤਰਕਾ ਜਿੰਨੇ ਵੀ ਮਤਲਬ ਸਾਡੇ ਉਹਦੇ ਵਿੱਚ ਜਿੱਕਣਾ ਦੋ ਭਰਾ, ਤਿੰਨ ਭਰਾਵਾਂ ਦੀ ਜ਼ਮੀਨ ਹੈ, ਚਾਹੇ ਵਾਹੀ ਕੋਈ ਵੀ ਭਰਾ ਕਰ ਰਿਹਾ, ਲੇਕਿਨ ਜਿਵੇਂ ਜਿਵੇਂ ਵੀ ਉੱਤੇ ਜਿਵੇਂ ਜਿਵੇਂ ਵੀ ਨਾਮ ਜਿਹਦੇ ਬੋਲਦੀ ਹੈ, ਉਵੇਂ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਹੁੰਚੇ ਹੈ। ਕਿਉਂਕਿ ਦੇਖੋ ਪਿੰਡਾਂ ਦੇ ਵਿੱਚ ਇੱਕ ਭਰਾ ਇੱਕ ਸਾਈਡ ਵਾਹ ਰਿਹਾ 2 ਕਿੱਲੇ, ਦੂਜਾ ਭਰਾ ਦੂਜੀ ਸਾਈਡ ਵਾਹ ਲੈਂਦਾ, ਗੱਲ ਵਾਹੁਣੇ ਦੀ ਨਹੀਂ ਹੁੰਦੀ ਹੈਗੀ, ਗੱਲ ਹੁੰਦੀ ਹੈ ਵੀ ਉਹਦੀ ਰਜਿਸਟਰੀ ਕਿਹਦੇ ਨਾਮ ਬੋਲਦੀ ਹੈ। ਸਾਂਝੇ ਮੁਸ਼ਤਰਕੇ ਦੇ ਵਿੱਚ ਜ਼ਮੀਨ ਪਈ ਹੈ, ਕੋਈ ਇੰਤਕਾਲ ਨਹੀਂ ਹਲੇ ਹੋਏ, ਕੁਛ ਨਹੀਂ ਹੋਇਆ ਹੈਗਾ। ਸੋ ਇਹ ਗੱਲਾਂ ਉੱਥੇ ਜਾ ਕੇ ਅਹਿਮੀਅਤ ਰੱਖਦੀਆਂ ਨਾ ਵੀ ਦੇਖੋ ਇਹ ਪਿੰਡਾਂ ਦੇ ਵਿੱਚ ਕਿੰਨੇ ਇਸ਼ੂ ਹੋਏ ਆ। ਤੁਸੀਂ ਇਹ ਦੇਖੋ ਕਿਵੇਂ ਉਹ ਲੋਕਾਂ ਨੂੰ ਜਿਹੜੇ ਜ਼ਮੀਨਾਂ ਦੇ ਪੈਸੇ ਮਿਲੇ ਆ, ਜਿਹੜੇ ਹਾਈਵੇ ਨਿਕਲ ਰਹੇ ਆ, ਜਿਹੜੇ ਭਰਾ ਜ਼ਮੀਨ ਨਹੀਂ ਵੀ ਵਾਹੁੰਦੇ ਸੀ ਪੈਸੇ ਉਹਨਾਂ ਨੂੰ ਮਿਲੇ ਆ, ਜਿਹੜੇ ਵਾਹੁੰਦੇ ਸਨ ਉਹਨਾਂ ਨੂੰ ਪੈਸੇ ਵੀ ਨਹੀਂ ਕਈਆਂ ਨੂੰ ਮਿਲੇ।
ਕਿਉਂਕਿ ਦੇਖੋ, ਇਹ ਪਿੰਡਾਂ ਦੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਇੱਕ ਸਾਈਡ ਦੂਜੇ ਭਰਾ ਨੇ ਵਾਹ ਲਈ, ਦੂਜੇ ਸਾਈਡ ਦੂਜੇ ਨੇ ਵਾਹ ਲਈ, ਲੇਕਿਨ ਉਹਨੇ ਜਦੋਂ ਆਪ ਦਾ ਹੱਕ ਵੇਚਿਆ ਏ, ਉਹਨੇ ਭਰਾ ਨੇ ਆਪ ਦਾ ਹਿੱਸਾ ਵੇਚਿਆ ਹੈ ਨਾ, ਜਦੋਂ ਉਹਨੇ ਆਪ ਦਾ ਹਿੱਸਾ ਵੇਚਿਆ, ਉਹ ਜਿੰਨੀਆਂ ਖੇਵਟਾਂ ਦੇ ਵਿੱਚ ਹੀ ਮਨਜ਼ੂਰੀ ਤਾਂ ਪੁੱਡਾ ਵੱਲੋਂ ਉੱਥੇ ਉੱਥੇ ਦਿੱਤੀ ਗਈ ਹੈ ਨਾ। ਮਨਜ਼ੂਰੀ ਇਹ ਤਾਂ ਦਿੱਤੀ ਨਹੀਂ ਗਈ ਵੀ ਇੱਕ ਜਗ੍ਹਾ ਦਿੱਤੀ ਗਈ। ਜਿੰਨੇ ਨੰਬਰਾਂ ਦੇ ਵਿੱਚ ਜ਼ਮੀਨ ਸੀ, ਉਹਨਾਂ ਨੰਬਰਾਂ ਦੇ ਵਿੱਚ ਉਹਨਾਂ ਨੇ ਮਨਜ਼ੂਰੀ ਲਈ ਹੈ, ਚਾਹੇ ਉਹ ਰੈਰਾ ਵੱਲੋਂ ਲਈ ਗਈ ਹੈ, ਚਾਹੇ ਪੁੱਡਾ ਵੱਲੋਂ ਲਈ ਗਈ ਹੈ। ਲੇਕਿਨ ਅੱਜ ਉਹ ਇੱਕ ਜਗ੍ਹਾ ਤੇ ਕਬਜ਼ਾ ਕਰ ਰਹੇ ਹੈ, ਉਹ ਧੱਕੇ ਤੇ ਕਰ ਰਹੇ ਹੈ ਨਾ। ਕੋਈ ਇੱਕ ਇਨਸਾਫ ਵੀ ਹੋਣਾ ਚਾਹੀਦਾ ਹੈ ਨਾ। ਇਹ ਨਹੀਂ ਨਾ ਹੈਗਾ ਅੱਜ ਉਹ ਕਰੋੜਾਂ ਰੁਪਏ ਦੀ ਕੰਪਨੀ ਹੈ ਵੀ ਹਾਂ ਕਰੋੜਾਂ ਰੁਪਈਆ ਇਨਵੈਸਟ ਕਰ ਰਹੀ ਹੈ, ਇਹ ਨਹੀਂ ਨਾ ਹੋ ਸਕਦਾ ਅਫਸਰਸ਼ਾਹੀ ਦੇ ਵਿੱਚ ਉਹਦਾ ਰਸੂਖ ਹੈ, ਲੇਕਿਨ ਉਹ ਧੱਕੇ ਦੀ ਜ਼ਮੀਨ ਰਾਤੇ ਰਾਤ ਦੱਬ ਰਹੀ ਹੈ। ਇਹ ਨਹੀਂ ਨਾ ਹੋ ਸਕਦਾ। ਇਹ ਤਾਂ ਸ਼ਰੇਆਮ ਸਾਡੇ ਨਾਲ ਹੋ ਰਿਹਾ ਨਾ, ਧੋਖਾ ਹੋ ਰਿਹਾ ਨਾ, ਇਹ ਤਾਂ ਬਹੁਤ ਵੱਡਾ ਫਰਾਡ ਹੋ ਰਿਹਾ ਨਾ। ਅਸੀਂ ਤੁਹਾਡੇ ਜ਼ਰੀਏ ਇਹੀ ਉਮੀਦ ਕਰਦੇ ਹਾਂ ਵੀ ਪੰਜਾਬ ਸਰਕਾਰ ਨੂੰ, ਸੀਐਮ, ਮੁੱਖ ਮੰਤਰੀ ਸਾਹਿਬ।